ਗੁਰਿੰਦਰ ਜੀ ਕਹਿ ਰਹੇ ਨੇ ਕਿ ਵੀਰ ਜੀ, ਲੁਧਿਆਣਾ 'ਚ ਟਾਟਾ ਕੰਪਨੀ ਕਹਿੰਦੇ ਲੱਗਣੀ ਸੀ, ਕਿੱਥੇ ਕੁ ਕੰਮ ਪਹੁੰਚਿਆ? ਉਹ ਤੇ ਮੈਨੂੰ ਪਤਾ ਨਹੀਂ, ਪਰ ਅਰੋੜਾ ਸਾਹਿਬ ਜ਼ਰੂਰ ਕਹਿ ਰਹੇ ਨੇ ਕਿ ਕੰਪਨੀ ਇੱਕ ਹੋਰ ਆ ਰਹੀ ਹੈ, ਪੱਚੀ ਸੌ ਕਰੋੜ ਇਨਵੈਸਟ ਕਰੇਗੀ ਪੰਜਾਬ ਦੇ ਵਿੱਚ।
ਚਲੋ ਵਧੀਆ, ਇਨਵੈਸਟਮੈਂਟ ਦਾ ਤੇ ਅ, ਸਵਾਗਤ ਹੀ ਕਰਨਾ ਚਾਹੀਦਾ।
ਹੂੰ। ਜੀ ਜੀ।
ਪਰ ਇਹ ਹੁੰਦਾ ਨਾ ਕਿ ਫਿਰ ਉਹੀ ਗੱਲਾਂ, ਜਿਵੇਂ ਸੁਖਬੀਰ ਬਾਦਲ ਨੇ ਸਮਿਟ ਕਰ ਲਿਆ, ਇੰਨੇ ਐਮਓਯੂ ਸਾਈਨ ਹੋ ਗਏ ਜੀ, ਕਾਂਗਰਸ ਵਾਲੇ ਇੰਨੇ ਐਮਓਯੂ ਸਾਈਨ ਹੋ ਗਏ ਆ, ਮਾਨ ਸਾਹਿਬ ਕਦੇ ਬੰਬੇ ਭੱਜ ਗਏ, ਕਦੇ ਤਾਮਿਲਨਾਡੂ ਭੱਜ ਗਏ, ਆ ਹੋ ਗਿਆ ਜੀ, ਇੰਨੀ ਇਨਵੈਸਟਮੈਂਟ ਆ ਗਈ।
ਹੂੰ।
ਸਰ, ਇਨਵੈਸਟਮੈਂਟ ਐਮਓਯੂ ਸਾਈਨ ਹੋਣ ਦੇ ਨਾਲ ਨਹੀਂ ਪੂਰੀ ਮੁਕੰਮਲ ਹੁੰਦੀ। ਜਦੋਂ ਇੱਥੇ ਪ੍ਰੋਜੈਕਟ ਸਟਾਰਟ ਹੋ ਜਾਂਦੇ, ਪ੍ਰੋਜੈਕਟ ਲੱਗ ਜਾਂਦੇ, ਰੁਜ਼ਗਾਰ ਮਿਲ ਜਾਂਦੇ ਆ, ਸਾਨੂੰ ਤਦੇ ਹੀ ਇਨਵੈਸਟਮੈਂਟ ਦਾ ਪਤਾ ਲੱਗਦਾ ਕਿ ਹਾਂ, ਹੁਣ ਇਨਵੈਸਟਮੈਂਟ ਹੋ ਗਈ ਆ।
ਹੂੰ। ਜੀ।
ਕਿੰਨੇ ਹਵਾ 'ਚ ਲਟਕਦੇ ਰਹਿ ਗਏ, ਉਹ ਤੇ ਕਦੇ ਡਾਟਾ ਆਉਂਦਾ ਹੀ ਨਹੀਂ। ਤਾਂ ਜੇ ਇਸ ਤਰ੍ਹਾਂ ਦੀ ਇਨਵੈਸਟਮੈਂਟ ਖਿੱਚ ਕੇ ਲਿਆ ਰਹੇ ਨੇ, ਮੈਂ ਤੇ ਅੱਗੇ ਕਿਹਾ ਸੀਗਾ ਕਿ ਅਰੋੜਾ ਸਾਹਿਬ, ਦੇਖੋ ਗੱਲ ਇਹ ਆ ਕਿ ਸਰਕਾਰ ਇਹਨਾਂ ਦੀ ਹੈ, ਮਰਜ਼ੀ ਇਹਨਾਂ ਦੀ ਆ, ਪਰ ਮੈਨੂੰ ਇਹ ਲੱਗਦਾ ਜੇ ਜੇ ਅਰੋੜਾ ਨੂੰ ਇੰਨਾ ਹੀ ਪਾਵਰਫੁਲ ਕਰਨਾ ਸੀ, ਅਰੋੜਾ ਇੱਕ ਉਦਯੋਗਪਤੀ ਹੈ, ਆਰਥਿਕ ਮਾਮਲਿਆਂ ਦਾ ਵੀ ਮਾਹਰ ਆ, ਬਿਜ਼ਨਸਮੈਨ ਹੈ ਸਫਲ, ਤਾਂ ਮਤਲਬ ਕਿ ਇਹੋ ਜਿਹੇ ਬੰਦੇ ਨੂੰ ਫਿਰ ਤੁਸੀਂ ਖਜ਼ਾਨੇ ਤੇ ਬਿਠਾ ਦਿਓ।
ਬਿਲਕੁਲ। ਹੂੰ। ਜੀ।
ਠੀਕ ਹੈ ਨਾ ਜੀ? ਤਾਂ ਚਲੋ ਇੰਡਸਟਰੀ ਵੀ ਦਿੱਤੀ ਹੈ ਤਾਂ ਬਿਹਤਰ ਹੈ, ਠੀਕ ਹੈ, ਇਨਵੈਸਟਮੈਂਟ ਲੈ ਕੇ ਆ ਰਹੇ ਆ, ਤਾਂ ਬਾਈ ਜੀ ਮੈਂ ਤੇ ਕੋਈ ਇਹਦੇ ਤੇ ਟੀਕਾ ਟਿੱਪਣੀ ਨਹੀਂ ਕਰਾਂਗਾ ਨੈਗੇਟਿਵ।
ਹੂੰ।
ਵਧੀਆ ਗੱਲ ਹੈ, ਇਨਵੈਸਟਮੈਂਟ ਲੈ ਕੇ ਆਓ। ਮੈਂ ਤੇ ਇਹਨਾਂ ਨੂੰ ਕਿਹਾ ਕਿ ਜਦੋਂ ਤੱਕ ਤੁਹਾਡਾ ਇਹ ਇੱਕ ਸਾਲ ਦਾ ਇੱਕ ਲੱਖ ਕਰੋੜ ਦਾ ਟੀਚਾ ਜਿਹੜਾ ਸਰ ਨਹੀਂ ਹੁੰਦਾ ਇਨਵੈਸਟਮੈਂਟ ਦਾ, ਅਸੀਂ ਪੈਰਾਂ ਤੇ ਖਲੋ ਹੀ ਨਹੀਂ ਸਕਦੇ।
ਜੀ ਜੀ, ਬਿਲਕੁਲ ਜੀ।